ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਇੱਕ ਹੋਰ ਨਵਾਂ ਡਿਜ਼ਾਈਨ ਜਰਾਬ ਦਾ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ ਇਹ। ਤੇ ਆਪਾਂ ਨੇ ਇੱਥੇ ਆ ਦੇਖੋ, ਇਹ ਜੀ ਉੱਨ ਲੈਤੀ ਹੈ, ਵਰਧਮਾਨ ਦੀ ਉੱਨ ਲਈ। ਦੋ ਕਲਰਾਂ 'ਚ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਤੇ ਆਪਾਂ ਨੇ ਇਹ ਜਰਾਬ ਬਣਾਈ ਹੈ ਪੰਜ ਛੇ ਨੰਬਰ ਵਾਲਿਆਂ ਦੀ ਖਾਤਰ। ਤੇ ਛੱਬੀ ਕੁ ਜੋਟੇ ਲੈਤੇ ਜੀ ਆਪਾਂ, ਬਾਰਡਰ ਬਣਾ ਲਿਆ। ਦੇਖੋ ਜੀ, ਮੋਤੀਆਂ ਵਾਲਾ ਬਾਰਡਰ ਬਣਾਇਆ ਜੀ ਆਪਾਂ ਇਹਦਾ। ਦੇਖੋ ਇਸ ਤਰ੍ਹਾਂ ਛੱਬੀ ਜੋਟੇ ਲੈ ਕੇ ਇੱਕ ਕੁੰਡਾ ਆਪਾਂ ਉੱਪਰ ਪਾ ਲਿਆ ਸੀਗਾ ਜੀ। ਤੇ ਦਸ ਸਲਾਈਆਂ ਬਣਾ ਲਈਆਂ ਜੀ, ਇੱਕ ਦੋ ਤਿੰਨ ਚਾਰ ਪੰਜ ਛੇ, ਬਾਰਾਂ, ਸੋਰੀ ਬਾਰਾਂ ਸਲਾਈਆਂ ਪਾ ਕੇ ਛੇ ਲਾਈਨਾਂ ਬਣਾ ਲਈਆਂ ਜੀ। ਛੇ ਸਲਾਈਆਂ ਉਧਰੋਂ, ਛੇ ਉਧਰੋਂ, ਤੇ ਇੰਨਾ ਆਪਾਂ ਬਾਰਡਰ ਬਣਾ ਲਿਆ ਸੀਗਾ ਜੀ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਦਿਖਾਉਣੇ ਜੀ ਤੁਹਾਨੂੰ। ਤੇਰਾਂ ਜੋਟੇ ਤਾਂ ਆਪਾਂ ਇੱਧਰ ਰੱਖਾਂਗੇ ਜੀ, ਛੱਬੀ ਕੁੰਡੇ, ਛੱਬੀ ਕੁੰਡੇ ਇੱਧਰ ਰੱਖਾਂਗੇ ਜੀ। ਜਿਹੜਾ ਆਪਣਾ ਵਿਚਾਲੇ ਕੁੰਡਾ ਹੋਊਗਾ, ਉਹ ਤੇ ਆਪਾਂ ਫਲਾਵਰ ਬਣਾਵਾਂਗੇ ਚਿੱਟੇ ਕਲਰ ਦਾ। ਲਓ ਜੀ, ਇੱਥੇ ਆਪਾਂ ਗੱਠ ਦੇ ਲੈਣੇ ਜੀ ਇਹਨੂੰ ਇਸ ਤਰ੍ਹਾਂ। ਲਓ ਜੀ, ਇੱਕ ਚਿੱਟੇ ਨਾਲ ਤਾਂ ਆਪਾਂ ਬੁਣ ਲਿਆ ਜੀ। ਆਹ ਦੇਖੋ, ਇਸ ਤਰ੍ਹਾਂ ਚਿੱਟੇ ਨਾਲ ਤਾਂ ਆਪਾਂ ਬੁਣ ਲਿਆ। ਤੇ ਆਹ ਇੱਕ ਕੁੰਡਾ ਆਪਾਂ ਸਰਦਈ ਕਲਰ ਦਾ ਕੁੰਡਾ ਆਪਾਂ ਲਾਹਾਂਗੇ ਜੀ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਲਓ ਜੀ, ਇੱਕ ਕੁੰਡਾ ਲਾਹਾਂਗੇ, ਇੱਕ ਬੁਣਾਂਗੇ ਜੀ। ਇਸ ਲਈ ਆਪਾਂ ਲਿਜਾਵਾਂਗੇ, ਬੁਣਾਂਗੇ ਆਪਾਂ ਛੱਬੀ ਕੁੰਡੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ। ਇਹ ਆਪਾਂ ਤੇਰਾਂ ਜੋਟੇ ਬੁਣ ਲਏ ਛੱਬੀ ਕੁੰਡੇ, ਤੇ ਇਹ 'ਚ ਆਪਾਂ ਬਣਾਵਾਂਗੇ ਜੀ ਹੁਣ ਫਲਾਵਰ। ਆ ਦੇਖੋ, ਇਸ ਤਰ੍ਹਾਂ ਇੱਕ ਕੁੰਡਾ ਆਪਾਂ ਕੱਢ ਲਿਆ ਜੀ। ਆ ਦੇਖੋ, ਇਹਨੂੰ ਫੇਰ ਬੈਕ ਇਸੇ ਸਿਲਾਈ ਤੇ ਚੜਾ ਕੇ ਤੇ ਸਿੱਧਾ ਬੁਣਾਂਗੇ। ਇੱਕ ਕੁੰਡਾ ਹੋ ਗਿਆ, ਦੋ, ਤਿੰਨ, ਤਿੰਨ ਕੁੰਡੇ ਹੋ ਗਏ ਜੀ ਆਪਣੇ। ਲਓ ਜੀ, ਚਾਰ, ਪੰਜ, ਪੰਜ ਕੁੰਡੇ ਹੋ ਗਏ ਜੀ, ਤੇ ਛੇ, ਸੱਤ, ਸੱਤ ਕੁੰਡੇ ਆਪਾਂ ਇੱਕ ਕੁੰਡੇ ਵਿੱਚੋਂ ਬਣਾ ਲਏ ਜੀ। ਆ ਦੇਖੋ, ਇਸ ਤਰ੍ਹਾਂ ਫਲਾਵਰ ਬਣੂਗਾ ਆਪਣਾ। ਫੇਰ ਆਪਾਂ ਇੱਕ ਕੁੰਡਾ ਲਾ ਲਿਆ, ਇੱਕ ਬਣਾ ਲਿਆ, ਇੱਕ ਕੁੰਡਾ ਲਾ ਲਿਆ। ਸਾਰੀ ਸਿਲਾਈ ਆਪਾਂ ਐਂ ਕੰਪਲੀਟ ਕਰਾਂਗੇ ਜੀ ਬਣਾ ਕੇ। ਬਹੁਤ ਸੋਹਣਾ ਇਹ ਆਪਣੀ ਸੌਕਸ ਬਣ ਕੇ ਤਿਆਰ ਹੁੰਦੀ ਹੈ। ਕਿਸੇ ਵੀ ਕਲਰ ਨਾਲ ਬਣਾ ਸਕਦੇ ਹੋ, ਕਿਸੇ ਵੀ ਕਲਰਾਂ 'ਚ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ ਇਹ। ਲਓ ਜੀ, ਦੇਖੋ ਇਸ ਤਰ੍ਹਾਂ। ਲਓ ਜੀ, ਹੁਣ ਆ ਗਏ ਆਪਾਂ ਉਲਟੀ ਸਿਲਾਈ ਤੇ। ਆਹ ਕੁੰਡਾ ਆਪਾਂ ਲਾਹਾਂਗੇ ਜੀ। ਜਿਹੜਾ ਆਪਾਂ ਉਧਰੋਂ ਬੈਟ ਉਲਟੇ ਬਣਾਏ ਆ, ਉਹਨਾਂ ਨੂੰ ਇਧਰੋਂ ਵੀ ਆਪਾਂ ਉਲਟੇ ਬਣਾਵਾਂਗੇ। ਆ ਦੇਖੋ, ਇਸ ਤਰ੍ਹਾਂ ਧਾਗਾ ਆਪਣੀ ਕੰਨੀ ਕਰਾਂਗੇ। ਸਰਦਈ ਵਾਲਾ ਕੁੰਡਾ ਆਪਾਂ ਲਾਹਾਂਗੇ ਬਗੈਰ ਬੁਣੇ, ਤੇ ਚਿੱਟੇ ਕੁੰਡੇ ਨੂੰ ਆਪਾਂ ਉਲਟਾ ਬਣਾਵਾਂਗੇ। ਧਾਗਾ ਫੇਰ ਆਪਣੀ ਕੰਨੀ ਕਰਾਂਗੇ। ਲਓ ਜੀ, ਇਸੇ ਤਰ੍ਹਾਂ ਸਾਰੀ ਸਿਲਾਈ ਬਣਾ ਕੇ ਆਪਾਂ ਕੰਪਲੀਟ ਕਰਾਂਗੇ। ਕੋਈ ਆਪਣੀ ਕੰਨੀ ਧਾਗਾ ਕਰਾਂਗੇ। ਲਓ ਜੀ, ਉਲਟੇ ਉਲਟੇ ਬਣਾਉਣੇ ਆ ਜੀ ਸਾਰੇ ਕੁੰਡੇ। ਆ ਫੁੱਲ ਵਾਲੇ ਕੁੰਡੇ ਆਪਾਂ ਸੱਤੇ, ਇਹ ਆਪਾਂ ਸਿੱਧੇ ਹੀ ਬਣਾਵਾਂਗੇ ਜੀ, ਜਿਵੇਂ ਆਪਣੇ ਚਿੱਟੇ ਬਣਦੇ ਹੁੰਦੇ ਐਂ ਹੀ ਬਣਾਵਾਂਗੇ ਇਸ ਤਰ੍ਹਾਂ। ਦੇਖੋ, ਲਓ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਧਾਗਾ ਆਪਣੇ ਕੰਨੀ ਕਰਾਂਗੇ। ਦੇਖੋ, ਧਾਗਾ ਫੇਰ ਆਪਣੇ ਕੰਨੀ ਕਰਾਂਗੇ, ਕੁੰਡਾ ਲਾਹਾਂਗੇ, ਕੁੰਡਾ ਸਿੱਧਾ ਬਣਾਵਾਂਗੇ। ਲਓ ਜੀ, ਸਰਦਈ ਵਾਲਾ ਕੁੰਡਾ ਲਾਹਾਂਗੇ, ਚਿੱਟੇ ਨੂੰ ਸਿੱਧਾ ਬਣਾਵਾਂਗੇ। ਲਓ ਜੀ, ਹੁਣ ਆ ਗਏ ਆਪਾਂ ਦੂਜੇ ਕਲਰ ਵਾਲੀ ਸਿਲਾਈ ਤੇ। ਲਓ ਜੀ, ਇਹ ਸਿਲਾਈ ਆਪਾਂ ਸਿੱਧੇ ਪਾਸੇ ਸਿੱਧੀ, ਉਲਟੇ ਸਿੱਧੇ ਪਾਸੇ ਉਲਟੀ ਤੇ ਉਧਰੋਂ ਵੀ ਉਲਟੀ, ਉਲਟੇ ਪਾਸੇ ਬਣਾ ਕੇ ਕੰਪਲੀਟ ਕਰਦੇ ਹਾਂ। ਫਿਰ ਦਿਖਾਉਂਦੇ ਹਾਂ ਅਗਲਾ ਡਿਜ਼ਾਈਨ ਜੀ। ਲਓ ਜੀ, ਆਪਾਂ ਬਣਾ ਲਈ ਸੀਗੀ ਜੀ ਸਰਦਈ ਕਲਰ ਵਾਲੀ ਸਿਲਾਈ, ਬਣਾ ਕੇ ਰੈਡੀ ਕਰ ਲਈ। ਤੇ ਦੇਖੋ ਜੀ, ਹੁਣ ਆਪਾਂ ਫੇਰ ਆਪਾਂ ਵਾਈਟ ਕਲਰ ਨੂੰ ਸ਼ੁਰੂ ਕਰਦੇ ਹਾਂ ਇਸ ਤਰ੍ਹਾਂ। ਪਹਿਲਾ ਕੁੰਡਾ ਆਪਾਂ ਲਾਹਾਂਗੇ ਜੀ। ਲਓ ਜੀ, ਆ ਦੇਖੋ, ਇਹ ਜੇ ਤੁਸੀਂ ਡਿਜ਼ਾਈਨ ਦੇ ਉੱਪਰ ਡਿਜ਼ਾਈਨ ਬਣਾਉਣਾ ਹੈ ਤਾਂ ਤੁਸੀਂ ਉਹੀ ਸੇਮ ਰਿਪੀਟ ਕਰ ਸਕਦੇ ਹੋ, ਜਿਵੇਂ ਸ਼ੁਰੂ ਤੋਂ ਬੈਟ ਬੁਣਿਆ ਸੀ, ਦੂਸਰਾ ਕੁੰਡਾ ਲਾਇਆ ਸੀ, ਤੀਜਾ ਬੈਟ ਬੁਣਿਆ ਸੀ। ਹੁਣ ਆਪਾਂ ਇਹ ਕੁੰਡੇ ਨੂੰ ਲਾਹਾਂਗੇ ਜੀ। ਆ ਦੇਖੋ, ਜਿਹੜਾ ਕੁੰਡਾ ਆਪਾਂ ਬੈਟ ਬੁਣਿਆ ਹੋਇਆ ਇਹਨੂੰ ਲਾਹਾਂਗੇ ਇਸ ਤਰ੍ਹਾਂ।
ਇਹ ਡਿਜ਼ਾਈਨ ਚੇਂਜ ਹੋ ਜਾਂਦਾ ਜੀ। ਦੇਖੋ ਇਸ ਤਰ੍ਹਾਂ ਆ ਲਾ ਲਿਆ ਜੀ ਆਪਾਂ। ਲਓ ਜੀ, ਇੱਕ ਕੁੰਡਾ ਲਾ ਲਿਆ, ਇੱਕ ਬਣਾ ਲਿਆ, ਇੱਕ ਕੁੰਡਾ ਲਾ ਲਿਆ, ਇੱਕ ਬਣਾ ਲਿਆ। ਸੇਮ ਡਿਜ਼ਾਈਨ ਉਵੇਂ ਰਿਪੀਟ ਹੁੰਦਾ ਜਾਂਦਾ ਜੀ। ਬਹੁਤ ਸੋਹਣਾ ਡਿਜ਼ਾਈਨ ਬਣਦਾ ਇਹ। ਲਓ ਜੀ, ਹੁਣ ਆਪਣੇ ਫੁੱਲ ਦੇ ਸੀਗੇ ਜੀ ਸੱਤ ਕੁੰਡੇ, ਤਿੰਨ ਇੱਧਰ ਬੁਣੇ ਜਾਣਗੇ, ਤਿੰਨ ਇੱਧਰ, ਤੇ ਵਿਚਾਲੜੀ ਤੇ ਆਪਾਂ ਫੇਰ ਹੁਣ ਫੁੱਲ ਬਣਾਵਾਂਗੇ ਉਸੇ ਤਰ੍ਹਾਂ। ਆ ਦੇਖੋ, ਇੱਕ, ਦੋ, ਤਿੰਨ, ਚਾਰ, ਚਾਰ ਹੋ ਗਏ ਜੀ, ਪੰਜ, ਪੰਜ ਹੋ ਗਏ, ਛੇ, ਛੇਵਾਂ ਕੁੰਡਾ ਹੋਰ ਬਣਾ ਲਿਆ ਜੀ ਆਪਾਂ, ਸੱਤ। ਲਓ ਜੀ, ਸੱਤ ਬਣ ਗਈ ਜੀ। ਇਹ ਦੇਖੋ, ਆਹ ਕੁੰਡੇ ਨੂੰ ਆਪਾਂ ਫੇਰ ਲਾਹਾਂਗੇ ਜੀ, ਇਹਨੂੰ ਫੇਰ ਚਿੱਟਾ ਬਣਾਵਾਂਗੇ। ਇੱਕ ਕੁੰਡਾ ਲਾ ਲਿਆ, ਇੱਕ ਬਣਾ ਲਿਆ, ਬਸ ਇਹ ਸਾਰੀ ਸਿਲਾਈ ਐਵੇਂ ਸੇਮ ਰਿਪੀਟ ਹੁੰਦੀ ਜਾਊਗੀ ਜੀ। ਲਓ ਜੀ, ਦਿਖਾਵਾਂਗੇ ਤੁਹਾਨੂੰ ਫੇਰ ਬਣਾ ਕੇ ਜੀ। ਸਾਰੇ ਅੱਠ ਫਲਾਵਰ ਬਣਾਵਾਂਗੇ ਜੀ। ਅੱਠ ਫਲਾਵਰ ਬਣਾ ਕੇ ਤੇ ਫਿਰ ਦਿਖਾਵਾਂਗੇ ਤੁਹਾਨੂੰ ਸਾਰੀ ਜਰਾਬ, ਤੇ ਕਿਵੇਂ ਆਪਾਂ ਫਿਰ ਉੱਥੋਂ ਕੁੰਡੇ ਅੱਧੋ ਅੱਧ ਕਰਨੇ ਆ, ਤੇ ਕਿਵੇਂ ਆਪਾਂ ਅੰਗੂਠਾ ਤੇ ਇਧਰ ਉਂਗਲੀਆਂ ਦੀ ਸ਼ੇਪ ਬਣਾਉਣੀ ਹੈ, ਫਿਰ ਦਿਖਾਉਣੀ ਹੈ ਜੀ। ਲਓ ਜੀ।